ਤੇ ਮੌਨਸੂਨ ਦੀਆਂ ਬਾਰਿਸ਼ਾਂ ਤੋਂ ਪਹਿਲਾਂ ਹੀ ਮੁਹਾਲੀ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲ ਗਈ ਹੈ। ਮੋਹਾਲੀ ਦੇ ਸੈਕਟਰ 70 ਦੇ ਵਿੱਚ ਸੀਵਰੇਜ ਦੇ ਢੱਕਣ ਗਾਇਬ ਹੋ ਗਏ ਨੇ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਮੀਂਹ ਪੈਂਦਾ ਹੈ ਤਾਂ ਪਤਾ ਨਹੀਂ ਲੱਗਦਾ ਸੀਵਰੇਜ ਦਾ ਜਿਹੜਾ ਮੇਨ ਹੋਲ ਦਾ ਗਟਰ ਹੈ, ਗਟਰ ਦਾ ਜਿਹੜਾ ਹੋਲ ਹੈ ਉਹ ਕਿੱਥੇ ਹੈ, ਜਿਸ ਕਰਕੇ ਬਹੁਤ ਸਾਰੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ। ਜੇ ਪੌਸ਼ ਸੁਸਾਇਟੀਆਂ ਦੇ ਵਿੱਚ ਗਟਰ ਦੇ ਢੱਕਣ ਗਾਇਬ ਨੇ, ਜਿਹੜੇ ਗਟਰ ਦੇ ਮੇਨ ਹੋਲਸ ਨੇ ਉਹਨਾਂ ਦੇ ਢੱਕਣ ਜੇ ਗਾਇਬ ਨੇ ਤਾਂ ਫਿਰ ਬਾਕੀ ਥਾਵਾਂ ਦਾ ਕੀ ਹੋਏਗਾ? ਢੱਕਣ ਗਾਇਬ ਹੋਣ ਕਰਕੇ ਪਤਾ ਨਹੀਂ ਲੱਗਦਾ ਕਿ ਇੱਥੇ ਖੱਡਾ ਹੈ, ਇੱਥੇ ਜਿਹੜਾ ਗਟਰ ਦਾ ਮੇਨ ਹੋਲ ਹੈ, ਤੇ ਉੱਥੇ ਆ ਕੇ ਲੋਕ ਨੇ ਜਿਹੜੇ ਉਹ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਦਾ ਜਾਇਜ਼ਾ ਲਿਆ ਡੇਲੀ ਪੋਸਟ ਦੇ ਵੱਲੋਂ, ਉਹ ਦੇਖਦੇ ਹਾਂ।
ਦੀ ਸਭ ਤੋਂ ਪੌਸ਼ ਸੁਸਾਇਟੀ ਦੀ ਬਿਲਕੁਲ ਬੈਕ ਸਾਈਡ, ਯਾਨੀ ਕਿ ਮੋਹਾਲੀ ਦੇ ਸਭ ਤੋਂ ਪੌਸ਼ ਸੈਕਟਰ ਦੇ ਵਿੱਚ, 70 ਸੈਕਟਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਆ। ਤੇ ਪ੍ਰਸ਼ਾਸਨ ਵੱਲੋਂ ਜਿਸ ਤਰ੍ਹਾਂ ਨਾਲ ਮੌਨਸੂਨ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਜਿਹੜੇ ਸਰਕਾਰ ਵੱਲੋਂ ਵੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਕੀਤੇ ਜਾਂਦੇ ਨੇ ਕਿ ਮੌਨਸੂਨ ਆਉਣ ਤੇ ਜਿਹੜੇ ਸਾਰੇ ਕਾਰਜਕਾਰ ਲਈ ਉਹ ਮੁਕੰਮਲ ਕਰ ਲਿੱਤੇ ਗਏ ਨੇ, ਲੇਕਿਨ ਦੂਸਰੇ ਪਾਸੇ ਤੁਹਾਨੂੰ ਕੰਮਾਂ ਕਾਰਾਂ ਦੀ ਇੱਕ ਤਸਵੀਰ, ਇੱਕ ਝਲਕ ਜ਼ਰੂਰ ਦਿਖਾ ਦਿੰਦੇ ਆ। ਸੈਕਟਰ 70 ਦੇ ਵਿੱਚ ਦੇਖ ਸਕਦੇ ਹੋ ਕਿ ਸੀਵਰੇਜ ਦੇ ਜਿੰਨੇ ਵੀ ਗਟਰ ਨੇ ਉਹਨਾਂ ਦੇ ਢੱਕਣ ਨੇ ਜਿਹੜੇ ਬਿਲਕੁਲ ਹੀ ਉੱਠੇ ਹੋਏ ਹੋਏ ਨੇ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਸਫਾਈ ਕਰ ਦਿੱਤੀਆਂ ਗਈਆਂ ਹਨ, ਢੱਕਣ ਪੂਰੀ ਤਰ੍ਹਾਂ ਨਾਲ ਪੂਰੇ ਬੰਦੋਬਸਤ ਨੇ ਜਿਹੜੇ ਉਹ ਮੌਨਸੂਨ ਤੇ ਆਉਣ ਤੋਂ ਪਹਿਲਾਂ ਜਿਹੜੇ ਉਹ ਕਰ ਲਿੱਤੇ ਗਏ ਹਨ, ਲੇਕਿਨ ਸੁਸਾਇਟੀ ਦੇ ਲੋਕ ਕੀ ਕਹਿੰਦੇ ਨੇ ਇਹਨਾਂ ਬਾਰੇ ਜ਼ਰੂਰ ਜਾਣਾਂਗੇ। ਤੇ ਹਾਲ ਦੇਖ ਸਕਦੇ ਹੋ ਕਿ ਪੂਰਾ ਸੀਵਰੇਜ ਦੇ ਢੱਕਣ ਨਹੀਂ ਹੈਗੇ ਕਿਤੇ।
ਭਾਜੀ, ਇਹ ਕੋਈ ਇਕੱਲਾ ਇੱਕ ਗਟਰ ਨਹੀਂ ਹੈਗਾ। ਇਸ ਲਾਈਨ ਸਾਰੇ 'ਚ ਤਕਰੀਬਨ ਤੁਸੀਂ ਕਹਿ ਲਓ 70 75% ਗਟਰ ਪਹਿਲੀ ਗੱਲ ਤਾਂ ਢੱਕਣ ਹੈ ਹੀ ਨਹੀਂ। ਖਾਸ ਕਰਕੇ ਜਦੋਂ ਲੇਡੀਜ਼ ਗੁਰਦੁਆਰੇ ਜਾਂਦੀਆਂ ਨੇ ਜਾਂ ਕਿਤੇ ਮਾਰਕੀਟ ਜਾਂਦੇ ਨੇ ਜਾਂ ਕੋਈ ਬੱਚੇ ਨੇ ਛੋਟੇ, ਉਹ ਹਮੇਸ਼ਾ ਡਰਦੇ ਨੇ ਕਿ ਕਿਤੇ ਵਿੱਚ ਨਾ ਗਿਰ ਜਾਈਏ।
ਮੌਨਸੂਨ ਦੀ ਬਾਰਿਸ਼ਾਂ ਹੀ ਦੋ ਕੁ ਹੋਈਆਂ ਨੇ,
ਨਹੀਂ ਆਈ, ਲੇਕਿਨ ਜਿਹੜੀ ਪਿੱਛੇ ਵੀ ਕਦੀ ਬਾਰਿਸ਼ ਆਈ ਹੈ, ਉਹਦਾ ਵੀ ਪਾਣੀ ਸਾਡਾ ਇਹ ਗਟਰ ਟੱਪ ਕੇ ਸਾਡੇ ਸ਼ਟਰਾਂ, ਗਰਾਜ ਦੇ ਸ਼ਟਰਾਂ ਤੱਕ ਗਿਆ। ਤੇ ਲੇਕਿਨ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਮੈਡਮ, ਜਿਹੜੀ ਕਮਿਸ਼ਨਰ ਮੈਡਮ ਹੈਗੇ ਨੇ, ਉਹਨਾਂ ਨੂੰ ਵੀ ਬੜੀ ਵਾਰੀ ਫੋਨ ਕੀਤਾ, ਲੇਕਿਨ ਉਹ ਸਾਡਾ ਫੋਨ ਹੀ ਅਟੈਂਡ ਨਹੀਂ ਕਰਦੇ।
ਕਿਸ ਕਿਸ ਤਰ੍ਹਾਂ ਨਾਲ ਦੇਖਦੇ ਹੋ? ਪਹਿਲਾਂ ਗੱਲਬਾਤ ਹੋਈ ਹੈ ਕਮਿਸ਼ਨਰ ਨਾਲ ਕਿ ਢੱਕਣ ਇਸ ਤਰ੍ਹਾਂ ਨਾਲ ਨੇ, ਕਿਉਂਕਿ ਜਦੋਂ ਬਾਰਿਸ਼ ਹੋ ਜਾਂਦੀ ਮੇਰੇ ਖਿਆਲ ਨਾਲ ਢੱਕਣ ਦਿਖਦੇ ਵੀ ਨਹੀਂ ਹੋਣਾ ਇਹ।
ਬਿਲਕੁਲ ਨਹੀਂ ਭਾਜੀ ਦਿਖਦੇ। ਆਹ ਹੁਣ ਜਿਹੜੀ ਪਿੱਛੇ ਜੀ ਬਾਰਿਸ਼ ਹੋਈ ਸੀਗੀ, ਕੁਝ ਦਿਨ ਪਹਿਲਾਂ ਇਹ ਉਰੇ ਸਫਾਈ ਕਰਕੇ ਗਏ ਨੇ। ਉਸ ਤੋਂ ਬਾਅਦ ਖੋਲ ਇਹਨਾਂ ਨੂੰ ਗਟਰ ਨੂੰ ਪੱਟਦੇ ਹੋਏ ਵੀ ਟੁੱਟ ਗਏ ਉਹਨਾਂ ਕੋਲੋਂ। ਬਾਕੀ ਉਸ ਦਾ ਪ੍ਰੋਪਰ ਲਗਾ ਕੇ ਨਾ ਜਾਣ ਕਰਕੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਜੋ ਹਾਲ ਹੋਇਆ ਹੋਇਆ। ਔਰ ਐਸੇ ਤਰ੍ਹਾਂ ਕਈ ਪਾਸੇ ਹੋਰ ਵੀ ਇਹੀ ਹਾਲ ਹੈਗਾ ਗਟਰਾਂ ਦਾ ਜੀ।
ਖਿਆਲ ਨਾਲ ਜੇਕਰ ਬਾਰਿਸ਼ ਪੈ ਜਾਵੇ, ਪਾਣੀ ਖੜ ਜਾਵੇ, ਤਾਂ ਪਾਣੀ ਤੁਸੀਂ ਜਿਸ ਤਰ੍ਹਾਂ ਨਾਲ ਕਹਿ ਰਹੇ ਹੋ ਕਿ ਉਹ ਉੱਥੇ ਤੱਕ ਪਾਣੀ ਚੱਲ ਜਾਂਦਾ ਹੈ। ਬਿਲਕੁਲ
ਪਾਣੀ ਚੱਲ ਜਾਂਦਾ ਜੀ, ਕੋਈ ਵੀ ਇਹ ਪੂਰਾ ਭਰ ਜਾਂਦਾ ਹੈ इसमें, है ना, कोई भी डिग सकता है, कोई भी गिर सकता है। ये मेरी गराज है जी, मेरी ਮੈਂ ਗੱਡੀ ਇੱਥੇ ਖੜੀ ਕਰਦਾ, 4 ਦਿਨ ਹੋ ਗਏ, ਮੈਂ ਗੱਡੀ ਪਰਲੇ ਮੁਹੱਲੇ ਚ ਲਾ ਕੇ ਆਂਦਾ। ਇਹ ਮੇਰੇ ਬਿਲਕੁਲ ਸਾਹਮਣੇ ਹੈ ਗਟਰ।
ਹੈ, ਕਿਉਂਕਿ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ, ਉਹ ਗੱਡੀਆਂ ਉਰੇ ਤੱਕ ਵੀ ਲਗਾ ਜਾਂਦੇ ਨੇ ਕਈ ਵਾਰ ਐਮਰਜੈਂਸੀ ਦੇ ਵਿੱਚ ਵੀ। ਉੱਥੇ ਪਾਣੀ ਬਹੁਤ ਹੈ, ਚਲੋ ਬੱਚਿਆਂ ਨੂੰ ਲੈ ਕੇ ਆਈਏ। ਇੱਥੇ ਵੀ ਫੁੱਲ ਹੋਇਆ ਹੁੰਦਾ ਉਸ ਟਾਈਮ ਰੋਡ ਜੀ।
ਪ੍ਰੈਸ ਨੋਟ ਵੀ ਆ ਜਾਂਦੇ ਨੇ ਵੱਡੇ ਵੱਡੇ ਕਿ ਤਿਆਰੀਆਂ ਮੁਕੰਮਲ ਕਰ ਲਿੱਤੀਆਂ ਨੇ ਮੌਨਸੂਨ ਆਉਣ ਤੋਂ ਪਹਿਲਾਂ ਪੂਰੀਆਂ।
ਸਿਰਫ ਕਾਗਜ਼ੀ ਕਾਰਵਾਈ ਹੈ, ਸਿਰਫ ਕਾਗਜ਼ਾਂ 'ਚ ਹੈ ਜਾਂ ਨਿਊਜ਼ ਤੁਸੀਂ ਦੇ ਦਿੱਤੀ ਕਿ ਅਸੀਂ ਸਫਾਈ ਕਰਤੀ, ਲੇਕਿਨ ਜਦੋਂ ਇੱਥੇ ਹਾਲ ਹੁੰਦਾ ਹੈ, ਬੁਰਾ ਹਾਲ ਬਰਸਾਤ ਦਾ, ਉਹ ਵੇਖਣ ਵਾਲਾ ਹਾਲ ਹੁੰਦਾ।
ਕਮਿਸ਼ਨਰ ਸਾਹਿਬ ਨੂੰ ਤੁਸੀਂ ਮਿਲਣੀ ਗੱਲਬਾਤ ਕੀ?
ਬੜੀ ਵਾਰੀ ਕਰ ਲਿਆ, ਕਿਉਂਕਿ ਉਹ ਸਿੱਧਾ ਤਾਂ ਜਾਣ ਨਹੀਂ ਦਿੰਦੇ। ਉਹ ਬੈਠਿਆ ਵੀ ਇਹ ਜਿਹੜਾ ਬੈਠੀ ਹੈ ਉਹਨਾਂ ਦੀ ਲੇਡੀ ਸਟਾਫ ਹੈ ਉਹਨਾਂ ਦਾ ਕੋਈ, ਉਹ ਉੱਥੇ ਸਾਡੀ ਪਰਚੀ ਨਹੀਂ ਅੱਗੇ ਪਹੁੰਚਣ ਦਿੰਦੇ।
ਉਹ ਅੱਗੇ ਨਹੀਂ ਪਹੁੰਚਣ ਦਿੰਦੇ ਸਾਡੇ ਸਲਿੱਪ ਜੀ, ਉੱਥੇ ਹੀ ਰੋਕ।
ਤਾਂ ਸਾਰਿਆਂ ਦੇ ਹੀ ਨਾ।
ਸਰ, ਮੈਂ ਫੋਨ ਕਰ ਕਰਕੇ ਥੱਕ ਗਿਆ, ਨੰਬਰ ਮੈਂ ਸਭ ਤੋਂ ਫੋਨ ਲਏ ਨੇ, ਉਹ ਮੈਡਮ ਫੋਨ ਹੀ ਨਹੀਂ ਅਟੈਂਡ ਕਰਦੇ ਸਾਡਾ।
ਕਮਿਸ਼ਨਰ ਮੈਡਮ ਫੋਨ ਨਹੀਂ ਅਟੈਂਡ ਕਰਦੇ?
ਬਿਲਕੁਲ ਨਹੀਂ ਅਟੈਂਡ ਕਰਦੇ। ਕਿੱਦਾਂ ਕਰਾਂਗੇ? ਅਸੀਂ ਤੁਹਾਡੇ ਥਰੂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਚਾਹੇ ਕਮਿਸ਼ਨਰ ਹੋਣ, ਚਾਹੇ ਏਡੀਸੀ ਸਾਹਿਬ ਹੋਣ, ਚਾਹੇ ਡੀਸੀ ਸਾਹਿਬ ਹੋਣ, ਇਹ ਸਾਡਾ ਮਸਲਾ ਪ੍ਰੋਪਰ ਤਰੀਕੇ ਨਾਲ ਹੱਲ ਕੀਤਾ ਜਾਵੇ।
ਇਹ ਜ਼ਰੂਰ ਜਿਹੜੇ ਗਟਰਾਂ ਢੱਕਣ ਨੇ, ਉਹ ਮੁਹਾਲੀ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲਦੇ ਹੋਏ ਨਜ਼ਰ ਆ ਰਹੇ ਨੇ। ਤੇ ਫਿਲਹਾਲ ਕੀ ਇਸ ਵਕਤ ਮੁਹਾਲੀ ਪ੍ਰਸ਼ਾਸਨ ਜਿਹੜਾ ਕੋਈ ਗੂੜ੍ਹੀ ਨੀਂਦ ਤੋਂ ਕਦੋਂ ਉੱਠੇਗਾ, ਕਿ ਵਾਕਈ ਹੀ ਕੋਈ ਦੁਰਘਟਨਾ ਦਾ ਇੰਤਜ਼ਾਰ ਜਿਹੜਾ ਮੁਹਾਲੀ ਪ੍ਰਸ਼ਾਸਨ ਜਾਂ ਕਮਿਸ਼ਨਰ ਨਗਰ ਨਿਗਮ ਦੇ ਜਿਹੜੇ ਲੋਕ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਹਾਦਸਾਗ੍ਰਸਤ ਹੋਵੇਗਾ, ਉਸ ਤੋਂ ਬਾਅਦ ਹੀ ਜਿਹੜਾ ਗੂੜ੍ਹੀ ਨੀਂਦ ਤੋਂ ਉੱਠਿਆ ਜਾਵੇਗਾ? ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਜੇ ਬਾਕੀ ਨੇ ਤੇ ਫਿਲਹਾਲ ਕਦੋਂ ਜਵਾਬ ਆਉਂਦੇ ਨੇ, ਇਸ ਦੀ ਵੀ ਉਡੀਕ ਹੈ ਜਿਹੜੀ ਉਹ ਬਣੀ ਹੋਈ ਹੈ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਮੋਹਾਲੀ, Daily Post Punjab Haryana Himachal.